ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਹੇਅਰ ਸੀਰਮ ਬਾਰੇ ਗੱਲ ਕਰਾਂਗੇ। ਵੈਸੇ ਤਾਂ ਹੇਅਰ ਸੀਰਮ ਬਹੁਤ ਆਉਂਦੇ ਆ ਬ੍ਰਾਂਡ ਦੇ, ਅਲੱਗ-ਅਲੱਗ ਤਰੀਕੇ ਦੇ ਆਉਂਦੇ ਆ, ਜਿਵੇਂ ਹੇਅਰ ਗਰੋਥ ਲਈ ਅਤੇ ਡੈਂਡਰਫ ਲਈ ਜਾਂ ਫਿਰ ਜਿਹੜੇ ਵਾਈਟ ਜਾਂ ਗ੍ਰੇ ਹੇਅਰ ਆ ਉਹਨਾਂ ਲਈ ਵੀ ਆਉਂਦੇ ਆ ਸੀਰਮ। ਬਟ ਜਿਹੜੇ ਅੱਜ ਮੈਂ ਸੀਰਮ ਦੀ ਗੱਲ ਕਰ ਰਹੀ ਹਾਂ, ਇਹ ਜਿਹੜੇ ਅਨਮੈਨੇਜੇਬਲ ਹੇਅਰ ਹੁੰਦੇ ਆ ਜਾਂ ਫਰੀਜ਼ੀ ਡਰਾਈ ਹੇਅਰ ਹੁੰਦੇ ਆ, ਉਹਨਾਂ ਵਾਸਤੇ ਜਿਹੜਾ ਆਪਾਂ ਸੀਰਮ ਯੂਜ਼ ਕਰਦੇ ਆ, ਉਹਦੇ ਲਈ ਆਪਾਂ ਅੱਜ ਗੱਲ ਕਰਾਂਗੇ ਕਿ ਕਿੱਦਾਂ ਦਾ ਸੀਰਮ ਹੋਣਾ ਚਾਹੀਦਾ, ਕਿਸ ਤਰੀਕੇ ਨਾਲ ਇਹ ਤੁਸੀਂ ਲਗਾ ਸਕਦੇ ਹੋ, ਇਹਦੇ ਵਿੱਚ ਕਿਹੜਾ ਤਰੀਕਾ ਤੁਸੀਂ ਗਲਤ ਯੂਜ਼ ਕਰਦੇ ਹੋ ਜਾਂ ਕਿਸ ਤਰੀਕੇ ਨਾਲ ਇਹ ਆਪਾਂ ਨੂੰ ਨਹੀਂ ਲਗਾਉਣਾ ਚਾਹੀਦਾ ਹੈਗਾ, ਉਹ ਸਾਰਾ ਅੱਜ ਆਪਾਂ ਇਹਦੇ ਵਿੱਚ ਡਿਸਕਸ ਕਰਾਂਗੇ। ਪਹਿਲਾਂ ਤਾਂ ਮੈਂ ਇੱਥੇ ਦੱਸਦਾ ਕਿ ਬਹੁਤ ਸਾਰੇ ਬ੍ਰਾਂਡਸ ਦੇ ਸੀਰਮ ਆ ਰਹੇ ਆ ਮਾਰਕੀਟ ਦੇ ਵਿੱਚ ਅਤੇ ਚੂਜ਼ ਕਰਨਾ ਬੜਾ ਔਖਾ ਹੋ ਜਾਂਦਾ। ਪਹਿਲਾਂ ਤਾਂ ਤੁਸੀਂ ਦੇਖੋ ਤੁਹਾਡੀ ਪੋਕਿਟ ਕੀ ਅਲਾਓ ਕਰਦੀ ਆ। ਮਹਿੰਗੇ ਤੋਂ ਲੈ ਕੇ ਸਸਤੇ ਵਾਲਾ ਸਾਰੇ ਤਰੀਕੇ ਦੇ ਅੱਜ ਕੱਲ੍ਹ ਬ੍ਰੈਂਡ ਦੇ ਸੀਰਮ ਮਾਰਕੀਟ ਦੇ ਵਿੱਚ ਹੈਗੇ ਆ। ਹੁਣ ਇੱਥੇ ਦੋ ਕੰਪਨੀਜ਼ ਨੂੰ ਜ਼ਿਆਦਾਤਰ ਜਿਹੜੇ ਪੀਪਲ ਆ ਉਹ ਪਸੰਦ ਵੀ ਕਰਦੇ ਆ ਅਤੇ ਉਹਨਾਂ ਨੂੰ ਪਤਾ ਹੀ ਦੋ ਕੰਪਨੀ ਦਾ ਜ਼ਿਆਦਾ ਦਾ ਪਤਾ ਹੀ ਨਹੀਂ ਹੈਗਾ ਮੋਸਟਲੀ। ਇੱਕ ਤਾਂ ਲੋਰੀਅਲ ਦੀ ਆ ਅਤੇ ਇੱਕ ਮੈਟ੍ਰਿਕਸ ਦੀ ਆ। ਬਟ ਇਹਨਾਂ ਦੋਨਾਂ ਦੇ ਸੀਰਮ ਵਧੀਆ ਨੇ, ਬਟ ਥੋੜ੍ਹੇ ਕੋਸਟਲੀ ਆਉਂਦੇ ਆ। ਬਾਕੀ ਇਹਦੀ ਡੁਪਲੀਕੇਸੀ ਅੱਜ ਕੱਲ੍ਹ ਬਹੁਤ ਆਉਣ ਲੱਗ ਗਈ ਆ, ਕਿਉਂਕਿ ਮਾਰਕੀਟ ਦੇ ਵਿੱਚ ਓਬਵੀਅਸ ਆ, ਜਿਹੜਾ ਬ੍ਰਾਂਡ ਬੜਾ ਵਧੀਆ ਤਾਂ ਉਹਦੀ ਡੁਪਲੀਕੇਸੀ ਪਤਾ ਹੀ ਆ ਕਿ ਇੰਡੀਆ ਵਿੱਚ ਤਾਂ ਪਹਿਲਾਂ ਆ ਜਾਂਦੀ ਆ। ਅਤੇ ਇੱਥੇ ਤੁਹਾਨੂੰ ਚੂਜ਼ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕਿ ਉਹ ਓਰੀਜਨਲ ਵਨ ਆ ਜਾਂ ਫੇਕ ਵਨ ਆ। ਉਹਦੇ ਨਾਲੋਂ ਬੈਟਰ ਆ ਕਿ ਤੁਸੀਂ ਮੇਰੇ ਹਿਸਾਬ ਨਾਲ ਤਾਂ ਕਿ ਤੁਸੀਂ ਜਿਹੜੇ ਇੰਡੀਅਨ ਬ੍ਰਾਂਡ ਹੈਗੇ ਉਹਨਾਂ ਦੇ ਸੀਰਮ ਵੀ ਯੂਜ਼ ਕਰ ਸਕਦੇ ਹੋ। ਬਾਕੀ ਮੈਂ ਸਟਰੀਕਸ ਦਾ ਸੀਰਮ ਯੂਜ਼ ਕਰਦੀ ਹਾਂ। ਇੱਕ ਤਾਂ ਬਜਟ ਫਰੈਂਡਲੀ ਆ ਅਤੇ ਇਹਦੀ ਜਿਹੜੀ ਕੰਸਿਸਟੈਂਸੀ ਆ ਉਹ ਵੀ ਬਹੁਤ ਵਧੀਆ ਅਤੇ ਕੁਆਂਟਿਟੀ ਵੀ ਵਧੀਆ ਆ ਜਾਂਦੀ ਆ, ਜਿੰਨਾ ਕਿ ਉਹਨਾਂ ਨੇ ਪੈਕੇਜ ਦੇ ਵਿੱਚ ਜਾਂ ਪ੍ਰਾਈਸਿੰਗ ਦੇ ਅਕੋਰਡਿੰਗ ਮੈਨੂੰ ਸਹੀ ਲੱਗਿਆ ਉਹ। ਬਾਕੀ ਤੁਸੀਂ ਆਪਣੇ ਪੋਕਿਟ ਦੇ ਅਕੋਰਡਿੰਗ ਚੂਜ਼ ਕਰ ਸਕਦੇ ਹੋ। ਹਾਂਜੀ, ਹੁਣ ਇੱਥੇ ਆਪਾਂ ਇਹ ਦੇਖਣਾ ਕਿ ਆਪਾਂ ਸੀਰਮ ਬਾਏ ਕਿੱਦਾਂ ਕਰਨਾ, ਕਿਹੜੀ ਚੀਜ਼ ਆ ਜਿਹੜੀ ਆਪਾਂ ਨੂੰ ਦੇਖਣੀ ਚਾਹੀਦੀ ਆ ਸੀਰਮ ਲੈਣ ਦੇ ਟਾਈਮ। ਉਹਦਾ ਇਹ ਚੀਜ਼ ਆ ਕਿ ਪਹਿਲਾਂ ਤੁਸੀਂ ਉਹਦੀ ਕੰਸਿਸਟੈਂਸੀ ਦੇਖੋ, ਉਹ ਥੋੜ੍ਹੇ ਵਾਟਰੀ ਬੇਸ ਦੇ ਵਿੱਚ ਆਉਂਦੇ ਆ, ਤਾਂ ਪਹਿਲਾਂ ਤੁਸੀਂ ਦੇਖੋ ਉਹ ਜ਼ਿਆਦਾ ਥਿੰਨ ਵੀ ਨਹੀਂ ਹੋਣਾ ਚਾਹੀਦਾ ਅਤੇ ਜ਼ਿਆਦਾ ਥਿੱਕ ਵੀ ਨਹੀਂ ਹੋਣਾ ਚਾਹੀਦਾ। ਉਹਦੀ ਕੰਸਿਸਟੈਂਸੀ ਵਿੱਚ ਵਾਲੀ ਹੋਣੀ ਚਾਹੀਦੀ ਆ, ਕਿਉਂਕਿ ਜ਼ਿਆਦਾ ਥਿੰਨ ਹੋਇਆ, ਪਤਲਾ ਹੋਇਆ ਤਾਂ ਉਹਨੇ ਕੰਮ ਹੀ ਨਹੀਂ ਕਰਨਾ ਹੈਗਾ ਪ੍ਰੋਪਰਲੀ ਤੁਹਾਡੇ ਹੇਅਰ ਦੇ ਉੱਪਰ, ਅਤੇ ਜ਼ਿਆਦਾ ਪਤਲਾ, ਸੋਰੀ, ਜ਼ਿਆਦਾ ਗਾੜ੍ਹਾ ਹੋਇਆ ਜਾਂ ਥਿੱਕ ਹੋਇਆ ਸੀਰਮ, ਉਹਨੇ ਤੁਹਾਡੇ ਉਹ ਵੀ ਨਹੀਂ ਚੰਗੀ ਤਰ੍ਹਾਂ ਤਰੀਕੇ ਨਾਲ ਅਪਲਾਈ ਹੁੰਦਾ, ਕਿਉਂਕਿ ਅਸੀਂ ਕੰਮ ਕਰਦੇ ਸਲੂਨ ਵਿੱਚ, ਸਾਨੂੰ ਪਤਾ ਹਰ ਇੱਕ ਤਰੀਕੇ ਦਾ ਅਸੀਂ ਸੀਰਮ ਯੂਜ਼ ਕੀਤਾ ਹੋਇਆ। ਉਸ ਅਕੋਰਡਿੰਗਲੀ ਹੀ ਮੈਂ ਜਿਹੜਾ ਮੇਰਾ ਐਕਸਪੀਰੀਅੰਸ ਆ ਉਹਦੇ ਅਕੋਰਡਿੰਗ ਹੀ ਮੈਂ ਤੁਹਾਨੂੰ ਦੱਸ ਰਹੀ ਹਾਂ। ਅਤੇ ਬਾਕੀ ਆਪਣੀ ਇਹ ਚੀਜ਼ ਆ ਕਿ ਆਪਾਂ ਸਿਰਫ ਦੋ ਬ੍ਰਾਂਡ ਨੂੰ ਜਾਣ ਰਹੇ ਹਾਂ, ਲੋਰੀਅਲ ਅਤੇ ਮੈਟ੍ਰਿਕਸ, ਅਤੇ ਇਹ ਆਉਂਦੇ ਵੀ ਮਹਿੰਗੇ ਆ। ਅਤੇ ਮੈਂ ਇਹਨਾਂ ਦੇ ਵਿੱਚੋਂ ਸਟੀਕਸ ਦਾ ਯੂਜ਼ ਕਰ ਰਹੀ ਹਾਂ ਅਤੇ ਮੈਨੂੰ ਉਹ ਜ਼ਿਆਦਾ ਵਧੀਆ ਲੱਗਿਆ ਵਾ, ਕਿਉਂਕਿ ਪ੍ਰਾਈਸ ਵਾਈਜ਼ ਇਹਦੀ ਜਿਹੜੀ ਕੁਆਲਿਟੀ ਆ ਉਹ ਵੀ ਵਧੀਆ ਵਾ ਅਤੇ ਜਿਹੜਾ ਤੁਹਾਨੂੰ ਇਹ ਜ਼ਿਆਦਾ ਕੁਆਂਟਿਟੀ ਵਿੱਚ ਵੀ ਮਿਲ ਰਿਹਾ ਵਾ ਮੈਟ੍ਰਿਕਸ ਦੇ ਨਾਲੋਂ, ਕੋਸਟਲੀ ਪੈਂਦਾ ਵਾ। ਬਾਕੀ ਤੁਹਾਡੀ ਆਪਣੀ ਪੋਕਿਟ ਆ, ਜਿੱਦਾਂ ਦਾ ਤੁਸੀਂ ਚਾਹੁੰਦੇ ਹੋ ਤੁਸੀਂ ਉੱਦਾਂ ਦਾ ਲੈ ਸਕਦੇ ਹੋ। ਅਤੇ ਇੱਥੇ ਆ ਜਾਂਦਾ ਕਿ ਡੁਪਲੀਕੇਸੀ ਵੀ ਬਹੁਤ ਆ ਰਹੀ ਆ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਓਰੀਜਨਲ ਆ ਜਾਂ ਫੇਕ ਆ। ਉਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਕੰਸਿਸਟੈਂਸੀ ਤੁਸੀਂ ਕਿੱਦਾਂ ਚੈੱਕ ਕਰਨੀ ਆ। ਪਹਿਲਾਂ ਤੁਸੀਂ ਦੇਖਿਆ ਕਰੋ ਆਪਣੇ ਹੱਥ ਦੇ ਉੱਪਰ ਅਪਲਾਈ ਕਰਕੇ ਕਿ ਉਹ ਸਹੀ ਵੀ ਆ ਕਿ ਨਹੀਂ ਹੈਗਾ। ਇਹ ਨਹੀਂ ਕਿ ਕਿਸੇ ਨੇ ਤੁਹਾਨੂੰ ਹੱਥ 'ਚ ਫੜਾਤਾ ਕਿ ਤੁਸੀਂ ਆਹ ਲੈ ਲਓ, ਤੁਹਾਨੂੰ ਡਿਸਕਾਊਂਟ ਦੇ ਰਹੇ, ਤੁਸੀਂ ਚੱਕ ਕੇ ਲਾ ਲਿਆ ਆਪਣੇ ਹੇਅਰ 'ਤੇ, ਇੱਦਾਂ ਨਹੀਂ ਕਰਨਾ ਹੈਗਾ। ਫਿਰ ਦੂਸਰੀ ਗੱਲ ਇਹ ਆ ਜਾਂਦੀ ਹੈ ਕਿ ਆਪਾਂ ਕਿਹੜੇ ਕਿਹੜੇ ਹੇਅਰ 'ਤੇ ਯੂਜ਼ ਕਰ ਸਕਦੇ ਹਾਂ। ਓਬਵੀਅਸ ਆ, ਇਹ ਵੀ ਹੁਣ ਤੁਹਾਨੂੰ ਪਤਾ ਹੋਣਾ ਚਾਹੀਦਾ। ਇੱਕ ਤਾਂ ਜਿਹੜੇ ਨੇ ਆਪਣੇ ਹੇਅਰ ਦੇ ਉੱਪਰ ਕੁਛ ਵੀ ਕੋਈ ਟਰੀਟਮੈਂਟ ਕਰਾਇਆ, ਉਹਨਾਂ ਨੂੰ ਤਾਂ ਇਹ ਮਸਟ ਹੈ ਵਾ ਕਿ ਤੁਹਾਡੇ ਕੋਲ ਹੋਣਾ ਹੀ ਚਾਹੀਦਾ ਸੀਰਮ ਅਤੇ ਤੁਸੀਂ ਅਪਲਾਈ ਕਰਨਾ ਹੀ ਕਰਨਾ। ਦੂਸਰੇ ਜਿਨ੍ਹਾਂ ਦੇ ਡਰਾਈ ਹੇਅਰ ਆ, ਫਰੀਜ਼ੀ ਹੇਅਰ ਆ, ਦੋ ਮੂੰਹੇ ਵਾਲ ਆ, ਜਾਂ ਕਹਿ ਲਓ ਜਿਨ੍ਹਾਂ ਨੇ ਆਪਣੇ ਹੇਅਰ ਦਾ ਕਲਰ ਕਰਾਇਆ ਹੋਇਆ, ਹਾਈਲਾਈਟ ਕਰਾਇਆ ਹੋਇਆ, ਉਹਨਾਂ ਲਈ ਵੀ। ਹਾਂਜੀ, ਹੁਣ ਇਹ ਤਾਂ ਤੁਹਾਨੂੰ ਪਤਾ ਲੱਗ ਗਿਆ ਕਿਹੜੇ ਕਿਹੜੇ ਹੇਅਰ ਦੇ ਉੱਪਰ ਆਪਾਂ ਇਹ ਯੂਜ਼ ਕਰ ਸਕਦੇ ਹਾਂ। ਵੈਸੇ ਨਾਰਮਲ ਵੀ ਸਾਰੇ ਯੂਜ਼ ਕਰ ਸਕਦੇ ਆ। ਅਗਰ ਕੋਈ ਨਾਰਮਲੀ ਇਹ ਵੀ ਲਗਾਉਣਾ ਚਾਹੁੰਦਾ ਥੋੜ੍ਹੇ ਤੁਹਾਡੇ ਹੇਅਰ ਮੈਨੇਜ ਕਰਨ ਲਈ ਵੀ, ਤਾਂ ਉਹ ਵੀ ਤੁਸੀਂ ਨਾਰਮਲੀ ਕੋਈ ਵੀ ਲਗਾ ਸਕਦਾ ਵਾ। ਹੁਣ ਇਹ ਲਗਾਉਣਾ ਕਿੱਦਾਂ, ਉਹ ਮੈਂ ਤੁਹਾਨੂੰ ਦੱਸ ਦਿਆਂ। ਜਦੋਂ ਤੁਸੀਂ ਆਪਣਾ ਹੈੱਡ ਵਾਸ਼ ਕਰ ਲਿਆ ਤਾਂ ਤੁਸੀਂ ਟਾਵਲ ਡਰਾਈ ਕਰਨੇ ਆ ਹੇਅਰ। ਟਾਵਲ ਡਰਾਈ ਕਰਨ ਤੋਂ ਬਾਅਦ ਤੁਸੀਂ ਆਪਣੇ ਹੱਥ ਦੇ ਉੱਪਰ ਲੈਣਾ, ਥੋੜ੍ਹੀ ਜਿਹੀ ਇਹਦੀ ਕੁਆਂਟਿਟੀ ਲੈ ਲਓ ਹੱਥ ਦੇ ਉੱਪਰ, ਥੋੜ੍ਹਾ 2-4 ਡਰੋਪਸ ਲੈ ਲਓ। ਬਾਕੀ ਤੁਹਾਡੇ ਹੇਅਰ ਦੀ ਗਰੋਥ 'ਤੇ ਜਾਂ ਲੈਂਥ 'ਤੇ ਡਿਪੈਂਡ ਕਰਦਾ ਕਿ ਤੁਹਾਨੂੰ ਕਿੰਨੀ ਕੁ ਨੀਡ ਹੈਗੀ ਆ, ਤੁਹਾਨੂੰ ਪਤਾ ਹੋਣਾ ਚਾਹੀਦਾ। ਉਸ ਅਕੋਰਡਿੰਗਲੀ ਤੁਸੀਂ ਅਪਲਾਈ ਕਰ ਲਓ। ਪਹਿਲਾਂ ਤੁਸੀਂ ਹੱਥ 'ਤੇ ਲੈ ਲਓ, ਫਿਰ ਇਹਨੂੰ ਰਬ ਕਰਨਾ ਹੱਥਾਂ ਨੂੰ। ਹੱਥ ਦੇ ਉੱਪਰ ਲੈ ਕੇ ਰਬ ਕਰ ਲਿਆ, ਉਸ ਤੋਂ ਬਾਅਦ ਤੁਸੀਂ ਆਪਣੀ ਲੈਂਥ ਦੇ ਉੱਪਰ ਲਗਾਉਣਾ। ਇੱਥੇ ਮੈਂ ਰਿਪੀਟ ਕਰਦੀ ਕਿ ਲੈਂਥ ਦੇ ਉੱਪਰ ਲਗਾਉਣਾ, ਨਾ ਕਿ ਰੂਟਸ ਦੇ ਉੱਪਰ। ਰੂਟਸ ਲਈ ਅਲੱਗ ਤੋਂ ਸੀਰਮ ਆਉਂਦੇ ਆ, ਤੁਸੀਂ ਉਹ ਲਗਾ ਸਕਦੇ ਹੋ, ਬਟ ਜਿਹੜੇ ਇਹ ਵਾਲੇ ਸੀਰਮ ਨੇ ਇਹ ਤੁਸੀਂ ਆਪਣੀ ਲੈਂਥ ਦੇ ਉੱਪਰ ਲਗਾਉਣੇ ਆ। ਉਸ ਤੋਂ ਬਾਅਦ ਤੁਸੀਂ ਆਪਣੇ ਫਿੰਗਰਸ ਦੇ ਨਾਲ ਉਹਨੂੰ ਪ੍ਰੋਪਰਲੀ ਅਪਲਾਈ ਕਰਨਾ, ਤਾਂ ਥੋੜ੍ਹਾ ਡਰਾਈ ਹੋਣ ਤੋਂ ਬਾਅਦ ਤੁਸੀਂ ਕੌਮ ਕਰ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਤਾਂ ਉਸੇ ਟਾਈਮ ਕਰ ਲਓ, ਬਟ ਮੈਂ ਇਹ ਕਹੂੰਗੀ ਤੁਸੀਂ ਗਿੱਲੇ ਵਾਲਾਂ ਦੇ ਵਿੱਚ ਕੌਮ ਕਰਨਾ ਅਵੋਇਡ ਕਰੋ ਅਤੇ ਥੋੜ੍ਹੇ ਡਰਾਈ ਹੋਣ ਦੋ, ਉਸ ਤੋਂ ਬਾਅਦ ਤੁਸੀਂ ਕੌਮ ਕਰ ਸਕਦੇ ਹੋ। ਡਰਾਈ ਹੇਅਰਸ 'ਤੇ ਵੀ ਇਹ ਲੱਗ ਜਾਂਦਾ। ਕਈ ਵਾਰ ਆਪਾਂ ਨੇ ਜਾਣਾ ਹੁੰਦਾ ਜਲਦੀ ਦੇ ਵਿੱਚ, ਆਪਾਂ ਨੂੰ ਇਹ ਹੁੰਦਾ ਕਿ ਕੁਛ ਅਸੀਂ ਇੱਦਾਂ ਦਾ ਲਗਾਈਏ ਵਾਲਾਂ ਦੇ ਉੱਪਰ ਕਿ ਜਲਦੀ ਜਲਦੀ ਮੈਨੇਜ ਹੋ ਜਾਣ, ਕਿਉਂਕਿ ਆਪਾਂ ਆਇਲ ਲਗਾਉਂਦੇ ਹਾਂ ਤਾਂ ਉਹ ਸੈੱਟ ਨਹੀਂ ਆਉਂਦਾ ਹੈਗਾ, ਆਪਾਂ ਨੂੰ ਪਤਾ ਚਿਪਕੇ ਚਿਪਕੇ ਹੇਅਰ ਲੱਗਦੇ ਆ। ਬਟ ਸੀਰਮ ਇੱਦਾਂ ਦੇ ਪ੍ਰੋਡਕਟ ਬਣਾਏ ਨੇ ਕਿ ਅਗਰ ਤੁਸੀਂ ਲਗਾ ਵੀ ਲੈਂਦੇ ਹੋ ਤਾਂ ਇਹਦੇ ਨਾਲ ਤੁਹਾਡੇ ਹੇਅਰ ਚਿਪਕੂ ਨਹੀਂ ਬਣਦੇ ਹੈਗੇ, ਵਧੀਆ ਰਹਿੰਦੇ ਆ, ਮੈਨੇਜੇਬਲ ਹੇਅਰ ਹੋ ਜਾਂਦੇ ਆ ਤੁਹਾਡੇ। ਤਾਂ ਤੁਸੀਂ ਕੀ ਕਰਨਾ, ਅਗਰ ਤੁਸੀਂ ਡਰਾਈ ਹੇਅਰ 'ਚ ਲਗਾ ਰਹੇ ਤਾਂ ਥੋੜ੍ਹਾ ਜਿਹਾ ਹਲਕਾ ਤੁਸੀਂ ਵਾਟਰ ਸਪਰੇਅ ਕਰ ਲਓ ਪਹਿਲਾਂ, ਫਿਰ ਉਸ ਤੋਂ ਬਾਅਦ ਹੱਥ 'ਤੇ ਸੀਰਮ ਲੈ ਕੇ ਉਸ ਤੋਂ ਬਾਅਦ ਤੁਸੀਂ ਪ੍ਰੋਪਰਲੀ ਹੈਂਡ ਦੇ ਨਾਲ ਹੀ ਅਪਲਾਈ ਕਰਨਾ, ਉਸ ਤੋਂ ਬਾਅਦ ਕੌਮ ਕਰ ਲਓ, ਤੁਹਾਡੇ ਜਿਹੜੇ ਹੇਅਰ ਆ ਉਹ ਮੈਨੇਜ ਹੋ ਜਾਣਗੇ। ਬਾਕੀ ਬਹੁਤ ਵਧੀਆ ਸੀਰਮ ਨੇ ਇਹ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਤਾਂ ਤੁਸੀਂ ਇੱਦਾਂ ਆਪਣਾ ਜਿਹੜਾ ਸੀਰਮ ਆ ਉਹ ਚੂਜ਼ ਕਰ ਸਕਦੇ ਹੋ ਅਤੇ ਲੈ ਸਕਦੇ ਹੋ। ਬਾਕੀ ਜਿਨ੍ਹਾਂ ਦੇ ਹਾਈਲਾਈਟ ਅਤੇ ਕਲਰ ਹੇਅਰ।
ਹੁਣ ਇੱਥੇ ਮੈਂ ਇਹ ਵੀ ਦੱਸ ਦੇਣਾ ਚਾਹੁੰਦੀ ਕਿ ਕਈਆਂ ਨੂੰ ਭੁਲੇਖਾ ਕਿ ਤੇਲ ਦਾ ਕੰਮ ਤੁਹਾਡਾ ਸੀਰਮ ਕਰ ਰਿਹਾ, ਇੱਦਾਂ ਕੁਛ ਨਹੀਂ ਆ। ਜਿਹੜਾ ਤੇਲ ਆ, ਆਪਣਾ ਹੇਅਰ ਆਇਲ ਆ, ਉਹ ਆਪਾਂ ਵਾਲਾਂ ਨੂੰ ਇੱਕ ਨਰਿਸ਼ਮੈਂਟ ਦੇਣ ਲਈ ਹੁੰਦਾ। ਇੱਥੇ ਤੁਸੀਂ ਧਿਆਨ 'ਚ ਰੱਖੋ, ਇੱਥੇ ਸਿਰਫ ਤੁਹਾਡੇ ਵਾਲ ਮੈਨੇਜ ਹੋ ਰਹੇ ਆ, ਤੁਹਾਡੀਆਂ ਰੂਟਸ ਦੇ ਉੱਪਰ ਜਿਹੜਾ ਇਹ ਸੀਰਮ ਆ ਨਹੀਂ ਲੱਗ ਰਿਹਾ ਹੈਗਾ। ਤਾਂ ਇਹ ਤੁਹਾਡੇ ਸਿਰਫ ਜਿਹੜੀ ਲੈਂਥ ਆ ਜਾਂ ਟਿਪਸ ਆ ਉਹਨਾਂ ਲਈ ਸੀਰਮ ਬਣਾਏ ਗਏ ਆ, ਤੁਹਾਡੀ ਰੂਟਸ ਲਈ ਨਹੀਂ ਬਣਾਏ ਗਏ। ਬਹੁਤ ਸਾਰੇ ਇੱਦਾਂ ਦੇ ਵੀ ਹੁੰਦੇ ਨੇ ਲੋਕ ਜਿਹੜੇ ਨਾ ਰੂਟਸ ਦੇ ਵਿੱਚ ਅਪਲਾਈ ਕਰਦੇ ਆ। ਤੁਸੀਂ ਪਹਿਲਾਂ ਉਹਦੇ 'ਤੇ ਕੈਪਸ਼ਨ ਜਾਂ ਉਹਦਾ ਜੋ ਵੀ ਹੈਗਾ ਉਹ ਲਿਖਿਆ ਹੋਇਆ ਪੜ੍ਹਿਆ ਕਰੋ, ਇਹ ਕਿਸ ਚੀਜ਼ ਲਈ ਯੂਜ਼ ਹੁੰਦਾ ਅਤੇ ਕਿਸ ਤਰੀਕੇ ਨਾਲ ਆਪਾਂ ਇਹ ਅਪਲਾਈ ਕਰਨਾ। ਇਹ ਤੁਸੀਂ ਰੂਟਸ ਦੇ ਵਿੱਚ ਨਹੀਂ ਅਪਲਾਈ ਕਰਨਾ, ਜਸਟ ਟਿਪਸ 'ਤੇ ਅਤੇ ਲੈਂਥ ਦੇ ਉੱਪਰ ਅਪਲਾਈ ਕਰਨਾ ਵਾ ਜਿਹੜਾ ਸੀਰਮ ਆ। ਅਤੇ ਬਾਕੀ ਇਹ ਆ ਕਿ ਜਿਹੜਾ ਤੇਲ ਦਾ ਕੰਮ ਉਹ ਤੇਲ ਨੇ ਹੀ ਕਰਨਾ, ਤੁਸੀਂ ਉਹਦਾ ਹਿਸਾਬ ਇਹਦੇ ਨਾਲ ਨਾ ਰੱਖੋ, ਕਿਉਂਕਿ ਸੀਰਮ ਅਲੱਗ ਚੀਜ਼ ਆ ਅਤੇ ਜਿਹੜੀ ਆਇਲ ਆ ਉਹ ਅਲੱਗ ਚੀਜ਼ ਆ। ਹੁਣ ਇੱਥੇ ਆਪਾਂ ਨੇ ਸਾਰਾ ਕੁਝ ਡਿਸਕਸ ਕੀਤਾ, ਸੀਰਮ ਕਿਹੜੀ ਕੰਪਨੀ ਦਾ ਯੂਜ਼ ਕਰ ਸਕਦੇ, ਕਿੱਦਾਂ ਤੁਸੀਂ ਚੂਜ਼ ਕਰਨਾ ਕਿ ਸਾਡੇ ਲਈ ਇਹ ਬੈਸਟ ਆ, ਅਤੇ ਕਿਹੜੇ ਕਿਹੜੇ ਹੇਅਰ ਦੇ ਉੱਪਰ ਆਪਾਂ ਇਹ ਜਿਹੜਾ ਸੀਰਮ ਆ ਉਹ ਯੂਜ਼ ਕਰ ਸਕਦੇ ਆ। ਅਤੇ ਬਾਕੀ ਇਹ ਵੀ ਆ ਕਿ ਕੰਸਿਸਟੈਂਸੀ ਕਿੱਦਾਂ ਦੀ ਹੋਣੀ ਚਾਹੀਦੀ ਆ, ਉਹ ਵੀ ਮੈਂ ਤੁਹਾਨੂੰ ਦੱਸਿਆ ਵਾ, ਅਤੇ ਕਿਹੜੇ ਕਿਹੜੇ ਹੇਅਰ ਦੇ ਉੱਪਰ ਆਪਾਂ ਯੂਜ਼ ਕਰ ਸਕਦੇ ਆ, ਕਿਸ ਤਰੀਕੇ ਨਾਲ ਆਪਾਂ ਯੂਜ਼ ਕਰ ਸਕਦੇ ਆ, ਇਹ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ। ਬਾਕੀ ਅੱਗੇ ਹੋਰ ਕਿਹੜੀ ਵੀਡੀਓ ਕਿਸ ਟੌਪਿਕ 'ਤੇ ਮੈਂ ਲੈ ਕੇ ਆਵਾਂ, ਉਹ ਮੈਨੂੰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ। ਬਾਕੀ ਸਾਡਾ YouTube channel ਆ, ਉਹ Subscribe ਕਰਿਓ, ਇੱਦਾਂ ਦੇ ਹੋਰ ਵੀ ਵੀਡੀਓਜ਼ ਅਸੀਂ ਲੈ ਕੇ ਆਉਂਦੇ ਰਹਾਂਗੇ। Thank you.